ਤਾਂ ਤੁਹਾਨੂੰ ਬੇਨਤੀ ਕਰਦਾ ਆ, ਗਲਤੀ ਨਾ ਕਰ ਦਿਓ। ਇਹ ਸੈਮੀ ਫਾਈਨਲ ਹੈ, ਸੈਮੀ ਫਾਈਨਲ ਆ ਵੀਹ ਸੌ ਸਤਾਈ ਦੀਆਂ ਵੋਟਾਂ ਦਾ। ਇੱਥੋਂ ਤੈਅ ਹੋਣਾ ਕਿ ਵੀਹ ਸੌ ਸਤਾਈ ਦੀ ਜਿਹੜੀ ਸਰਕਾਰ ਆ, ਉਹ ਇਹਨਾਂ ਬੁੱਚੜਾਂ ਦੀ ਬਣੂਗੀ ਜਾਂ ਪੰਥ ਦਰਦੀ Punjab ਦਰਦੀਆਂ ਦੀ ਬਣੂਗੀ। ਸੋ ਤੁਹਾਨੂੰ ਅੱਜ ਪਿੰਡ ਪਿੰਡ ਅਪੀਲ ਕਰਨ ਆਏ ਆ ਭਾਈ, ਦੇਖੋ ਖਤਾ ਨਾ ਖਾ ਜਿਓ, ਮੁੜ ਕੇ ਪਛਤਾਵੋਗੇ। ਕਿ ਆਲੇ ਵਾਲਿਓ, ਇਕੱਠੇ ਹੋ ਕੇ ਆ ਜਿਹੜਾ ਤੁਸੀਂ ਇੱਕ ਮਸ਼ਕਰਾ ਮੁੱਖ ਮੰਤਰੀ ਬਣਾਇਆ Punjab ਦਾ, ਜਿਹੜਾ ਰੋਜ਼ ਇੱਥੇ ਆ ਕੇ ਤਮਾਸ਼ੇ ਕਰਦਾ, ਤੁਹਾਨੂੰ ਕਹਿ ਰਿਹਾ ਕਿ ਮੈਂ ਅਠਵੰਜਾ ਹਜ਼ਾਰ ਨੌਕਰੀਆਂ ਦੇ ਦਿੱਤੀਆਂ। ਸੋ ਭਰਾਵੋ, ਇਹ ਅਠਵੰਜਾ ਹਜ਼ਾਰ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਜਿਹਦੀ ਖਾਤਰ ਅਸੀਂ ਲਗਾਤਾਰ ਇਹ ਗੱਲ ਕਰ ਰਹੇ ਹਾਂ, ਲੜਾਈ ਲੜ ਰਹੇ ਹਾਂ ਕਿ Punjab ਦੇ ਡੋਮਿਸਾਈਲ ਨੂੰ, Punjab ਦੇ ਪੰਜਾਬੀ ਨੂੰ ਨੌਕਰੀਆਂ ਮਿਲਣ, ਇਹਨਾਂ ਨੇ ਸੱਠ ਫੀਸਦੀ ਨੌਕਰੀਆਂ ਬਾਹਰ ਦੇ ਸੂਬੇ ਦੇ ਬੰਦਿਆਂ ਨੂੰ ਦਿੱਤੀਆਂ ਹੋਈਆਂ ਨੇ। ਦਿੱਲੀ ਵਾਲੇ ਜਿਹੜੇ ਧਾੜਵੀ ਆ, ਉਹ ਇੱਥੋਂ ਸਾਰਾ ਲੁੱਟ ਕੇ Punjab ਨੂੰ ਆਪਣੇ ਘਰ ਭਰ ਰਹੇ ਆ। ਤੁਹਾਡੇ ਪਾਣੀਆਂ ਦੇ ਹੱਕ ਇਹਨਾਂ ਨੇ ਖੁਹਾ ਤੇ, ਤੁਹਾਡੀਆਂ ਯੂਨੀਵਰਸਿਟੀਆਂ ਖੁਹਾਤੀਆਂ। ਸੋ ਭਰਾਵੋ, ਇਹ ਗੱਲਾਂ ਮਾਝੇ ਵਾਲੇ ਤੁਸੀਂ ਹਮੇਸ਼ਾ ਹੀ ਜਰਨੈਲਾਂ ਦਾ ਗੜ੍ਹ ਰਿਹਾ, ਯੋਧਿਆਂ ਦਾ ਸੰਘਰਸ਼ ਦਾ ਗੜ੍ਹ ਰਿਹਾ ਮਾਝਾ। ਸਿਕੰਦਰ ਮਹਾਨ ਨੂੰ ਡੱਕਣ ਵਾਲੇ ਵੀ ਮਝੈਲ ਸੀਗੇ, ਰਾਜਾ ਪੋਰਸ ਵੀ ਮਾਝੇ ਤੋਂ ਹੋਇਆ। ਸੋ ਮਾਝੇ ਵਾਲਿਓ, ਇਹ ਗੱਲਾਂ ਚੰਗੀਆਂ ਨਹੀਂ। ਤੁਹਾਡੇ ਘਰਾਂ ਦੇ ਬੌਕਰ ਦਾ ਨਿਸ਼ਾਨ ਝੂਲਦਾ ਸੋਭਦਾ ਨਹੀਂ। ਤੁਹਾਡੇ ਘਰਾਂ ਤੇ ਆ ਬਾਦਲਾਂ ਦੀਆਂ ਤੱਕੜੀਆਂ ਜਿਹੜੀਆਂ ਚਿੱਟਾ ਤੋਲਦੀਆਂ ਰਹੀਆਂ ਨੇ, ਆ ਖੂਨੀ ਪੰਜੇ ਜਿਨ੍ਹਾਂ ਨੇ ਕੋਹ ਕੋਹ ਕੇ Punjab ਦੀ ਜਵਾਨੀ ਮਾਰੀ ਅੱਸੀ ਤੋਂ ਲੈ ਕੇ ਨੱਬੇ ਦੇ ਦਹਾਕੇ ਦੇ ਵਿੱਚ। ਸੋ ਇਸ ਕਰਕੇ ਤੁਹਾਨੂੰ ਅਪੀਲ ਕਰਦਾ ਹੈ ਅੱਜ ਤੁਹਾਡੇ ਤਰਨਤਾਰਨ ਦੇ ਹਲਕੇ ਦੇ ਵਿੱਚ ਕਿ Punjab ਦਰਦੀ, ਕੌਮ ਦਰਦੀ, ਪੰਥ ਦਰਦੀ, ਤੁਹਾਡੀਆਂ ਨਸਲਾਂ, ਤੁਹਾਡੀਆਂ ਫਸਲਾਂ, ਤੁਹਾਡੀ ਧਰਤੀ, ਬੋਲੀ, ਪਾਣੀ ਨੂੰ ਬਚਾਉਣਾ ਜੇ ਚਾਹੁੰਦੇ ਆ, ਜੇ ਚਾਹੁੰਦੇ ਆ ਕਿ ਜਿਹੜੀ ਧਰਤੀ ਦੀ ਖਾਤਰ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਵਾਰੇ ਆ, ਜਿਹੜੀ ਧਰਤੀ ਦੀ ਖਾਤਰ, ਜਿਹੜੀ ਸੱਭਿਅਤਾ ਦੀ ਖਾਤਰ, ਜਿਹੜੀ ਕੌਮ ਦੀ ਖਾਤਰ ਮਾਝੇ ਨੇ ਆਪਣਾ ਬਹੁਤ ਵੱਡਾ ਬਲੀਦਾਨ ਦਿੱਤਾ, ਆਪਣਾ ਖੂਨ ਡੋਲਿਆ, ਉਹ ਧਰਤੀ ਜਿਉਂਦੀ ਰਵੇ, ਸਾਡੀ ਕੌਮ ਜਿਉਂਦੀ ਰਵੇ, ਸਾਡੀਆਂ ਨਸਲਾਂ ਜਿਉਂਦੀਆਂ ਰਹਿਣ। ਸੋ ਤੁਹਾਨੂੰ ਅਪੀਲ ਕਰਨ ਆਏ ਆ ਕਿ ਦੇਖਿਓ ਕਿਤੇ ਖਤਾ ਨਾ ਖਾ ਜਾਓ, ਗਲਤੀ ਨਾ ਕਰ ਜਿਓ। ਆਉਣ ਵਾਲੀ ਗਿਆਰਾਂ ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਹੈ, ਚੌਦਾਂਵੇਂ ਨੰਬਰ ਤੇ ਨਿਸ਼ਾਨ ਹੈ। ਸੋ ਬਾਲਟੀ ਦੇ ਮੋਹਰਾਂ ਲਾ ਕੇ ਇੱਥੋਂ ਤੁਸੀਂ ਇਹ ਸੁਨੇਹਾ ਪੂਰੇ Punjab ਨੂੰ, ਪੂਰੇ ਪੰਜਾਬੀਆਂ ਨੂੰ ਦੇ ਦਿਓ ਵੀ ਲਓ ਵੀ ਮਾਝੇ ਵਾਲਿਆਂ ਨੇ ਤਾਂ ਜਿਹੜੀ ਭਾਜੀ ਇਹਨਾਂ ਨੇ ਪਾਈ, ਸਾਡੇ ਨੌਜਵਾਨ ਚੱਕ ਕੇ ਜੇਲ੍ਹਾਂ 'ਚ ਸੁੱਟੇ ਆ, ਐਨਐਸਏ ਲਾ ਕੇ ਡਿਬਰੂਗੜ੍ਹ ਭੇਜੇ ਹੋਏ ਆ, ਬੰਦ ਕੀਤੇ ਹੋਏ ਆ। ਸਾਡੀ ਜਵਾਨੀ ਨੂੰ ਝੂਠੇ ਮੁਕਾਬਲੇ ਗੈਂਗਸਟਰ ਕਹਿ ਕੇ ਗੋਲੀਆਂ ਮਾਰ ਕੇ ਮਾਰ ਰਹੇ ਆ। ਸਾਡੀ ਜਵਾਨੀ ਨੂੰ ਟੀਕੇ ਲਾ ਕੇ ਮਾਰਿਆ ਜਾ ਰਿਹਾ। ਉਹਦੀ ਭਾਜੀ ਅੱਜ ਮਾਝੇ ਵਾਲੋ, ਤਰਨ ਤਾਰਨ ਵਾਲੋ ਤੁਸੀਂ ਮੋੜਤੀ ਹੈ। ਇਹ ਸੁਨੇਹਾ ਇੱਥੋਂ ਪੂਰੇ Punjab ਨੂੰ, ਪੰਜਾਬੀਆਂ ਨੂੰ, ਪੂਰੀ ਦੁਨੀਆ 'ਚ ਬੈਠੇ ਲੋਕਾਂ ਨੂੰ ਜਾਣਾ ਚਾਹੀਦਾ ਹੈ ਕਿ ਮਾਝਾ ਜਦੋਂ ਆਪਣੀ ਆਈ ਤੇ ਆਉਂਦਾ ਤੇ ਮਾਝਾ ਫਿਰ ਸਿਰਾ ਕਰਕੇ ਦਿਖਾਉਂਦਾ, ਮੈਦਾਨ ਫਤਿਹ ਕਰਕੇ ਦਿਖਾਉਂਦਾ। ਤਕੜੇ ਹੋ, ਤਿਆਰ ਰਹੋ, ਬਾਲਟੀ ਦਾ ਨਿਸ਼ਾਨ। ਸੋ ਇਸ ਕਰਕੇ ਧੜੇਬਾਜ਼ੀਆਂ ਤੋਂ, ਸਿਆਸਤਾਂ ਤੋਂ, ਪਾਰਟੀਆਂ ਦੇ ਉੱਪਰ ਉੱਠ ਕੇ ਅੱਜ ਤੁਹਾਡਾ Punjab ਦਾਅ ਤੇ ਲੱਗਿਆ, ਤੁਹਾਡੀ ਕੌਮ ਦੀ ਹੋਂਦ ਦਾਅ ਤੇ ਲੱਗੀ ਹੈ। ਜੇ ਬਚਾਉਣਾ ਚਾਹੁੰਦੇ ਆ ਤਾਂ ਮੇਰਾ ਵੀਰ ਛੱਡ ਦਿਓ, ਬਹੁਤ ਸਮਾਂ ਹੋ ਗਿਆ ਬਾਦਲਾਂ ਵੱਲ ਦੇਖਦਿਆਂ ਨੂੰ। ਵਾਹਿਗੁਰੂ ਜੀ ਕੀ ਫਤਿਹ। ਬੀਜੇਪੀ ਵੱਲ ਦੇਖਦੇ ਆ, ਕਾਂਗਰਸ ਵੱਲ ਦੇਖਦੇ ਆ, ਵੋਟਾਂ ਵੀ ਤੁਸੀਂ ਦੇਖ ਹੀ ਲਈ। ਸੋ ਇਸ ਕਰਕੇ ਅਪੀਲ ਕਰਨਾ ਹੈ, ਗਿਆਰਾਂ ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਯਾਦ ਰੱਖਿਓ। ਸੋ ਗੂੰਜ ਉਹ ਦਿੱਲੀ ਤੱਕ ਪੈਣੀ ਚਾਹੀਦੀ ਹੈ। ਇੱਥੋਂ ਪਤਾ ਲੱਗਣਾ ਚਾਹੀਦਾ ਵੀ ਮਾਝੇ ਵਾਲੇ ਬਈ ਕਾਇਮ ਆ। ਪਹਿਲਾਂ ਵੀ ਤੁਸੀਂ ਹਮੇਸ਼ਾ ਜਦੋਂ ਵੀ ਕੋਈ ਭੀੜ ਬਣੀ ਹੈ ਤਾਂ ਤੁਸੀਂ ਰੱਖ ਦਿਖਾਈ ਹੈ। ਸੋ ਆਓ ਗਿਆਰਾਂ ਤਰੀਕ ਨੂੰ ਚੋਣ ਨਿਸ਼ਾਨ ਬਾਲਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਕੋਠਿਆਂ ਤੇ ਲੱਗੇ ਜਿਹੜੇ ਬੌਕਰ ਦੇ ਨਿਸ਼ਾਨ ਹੈ, ਸੋਭਦੇ ਨਹੀਂ ਮਾਝੇ ਵਾਲਿਓ। ਇਹ ਬੌਕਰ ਵਾਲਿਆਂ ਨੇ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ Punjab ਨੂੰ ਤਬਾਹ ਕਰਤਾ। ਤੁਹਾਡੀਆਂ ਨਸਲਾਂ, ਤੁਹਾਡੀਆਂ ਜਵਾਨੀਆਂ ਇਹਨਾਂ ਨੇ ਚਿੱਟਿਆਂ ਨਾਲ ਖਤਮ ਕਰਤੀਆਂ। ਤੁਹਾਡੀਆਂ ਜ਼ਮੀਨਾਂ ਵੇਚ ਕੇ ਦਿੱਲੀ ਵਾਲੇ ਜਿਹੜੇ ਧਾੜਵੀ ਆ।